ਇਸ ਵੀਡੀਓ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਫਿਊਚਰ ਟ੍ਰੇਡਿੰਗ ਬਾਰੇ। ਟੀਸੀ ਵਾਲਾ ਬੇਰਿਆ ਹੈ। ਜੇ ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚ ਪੈਸਾ ਕਮਾਉਣਾ ਚਾਹੁੰਦੇ ਜੋ, ਉਹ ਵੀ ਟ੍ਰੇਡ ਕਰਕੇ, ਟ੍ਰੇਡ ਕਰਕੇ ਜੇ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਜੋ ਤੇ ਚਾਹੁੰਦੇ ਜੋ ਕਿ ਘੱਟ ਪੈਸੇ ਦੇ ਨਾਲ ਜ਼ਿਆਦਾ ਕੁਆਂਟੀਟੀ ਮਿਲੇ, ਸੋ ਉਹਦੇ ਵਾਸਤੇ ਸਭ ਤੋਂ ਬੈਸਟ, ਜਿਹਦੇ ਵਿੱਚ ਐਕੂਰੇਸੀ ਵੀ ਬਹੁਤ ਜ਼ਿਆਦਾ ਹੈ। ਆਪਸ਼ਨ ਟ੍ਰੇਡਿੰਗ ਇੱਕ ਪਾਸੇ ਤੇ ਇੱਕ ਪਾਸੇ ਫਿਊਚਰ ਟ੍ਰੇਡ। ਆਪਸ਼ਨ ਟ੍ਰੇਡਿੰਗ ਦੇ ਵਿੱਚ ਐਕੂਰੇਸੀ ਘੱਟ ਆ ਤੇ ਪਰ ਇਹਦੇ ਵਿੱਚ ਐਕੂਰੇਸੀ ਜ਼ਿਆਦਾ ਹੈ, ਇਹਦੇ ਵਿੱਚ ਐਕੂਰੇਸੀ ਬਹੁਤ ਜ਼ਿਆਦਾ ਹੈ। ਸੋ ਜਿਹੜੀ ਫਿਊਚਰ ਟ੍ਰੇਡ ਆ, ਤੁਸੀਂ ਨਿਫਟੀ, ਬੈਂਕ ਨਿਫਟੀ ਯਾਨੀ ਕਿ ਇੰਡੈਕਸ ਦੇ ਵਿੱਚ ਵੀ ਕਰ ਸਕਦੇ ਜੋ ਤੇ ਸਟਾਕਸ ਦੇ ਵਿੱਚ ਵੀ ਕਰ ਸਕਦੇ ਜੋ। ਸੋ ਸਭ ਤੋਂ ਪਹਿਲਾਂ ਦੇਖੋ, ਤੁਹਾਡੇ ਸਾਹਮਣੇ ਆਪਾਂ ਜ਼ੀਰੋਧਾ ਕਾਈਟ ਐਪ ਖੋਲ੍ਹਿਆ ਹੋਇਆ। ਸੋ ਸਭ ਤੋਂ ਪਹਿਲਾਂ ਆਪਾਂ ਇੱਥੇ ਜਾਵਾਂਗੇ search and ad, search and ad ਦੇ ਉੱਤੇ ਕਲਿੱਕ ਕਰਾਂਗੇ। Then ਉਸ ਤੋਂ ਬਾਅਦ ਆਪਾਂ ਇੱਥੇ ਸਰਚ ਕਰਦੇ ਹਾਂ। ਕੀ ਸਰਚ ਕਰਨਾ ਆਪਾਂ? ਨਿਫਟੀ, ਨਿਫਟੀ ਸਰਚ ਕਰ ਲਿਆ। Then ਉਸ ਤੋਂ ਬਾਅਦ F U T ਫੁੱਟ, ਫੁੱਲ ਫਾਰਮ, ਫੁੱਲ ਫਾਰਮ ਨਹੀਂ, ਮਤਲਬ ਅੱਧੀ ਫਾਰਮ ਇਹਦੀ ਆ ਗਈ ਫਿਊਚਰ ਦੀ, ਐਫ ਯੂ ਟੀ ਫੁੱਟ, ਹੈ ਨਾ। Then ਉਸ ਤੋਂ ਬਾਅਦ ਦੇਖੋ ਨਿਫਟੀ ਸਤੰਬਰ future, Nifty October future, Nifty ਨਵੰਬਰ ਫਿਊਚਰ। ਹਰ ਇੱਕ ਮਹੀਨੇ ਦੇ ਹਿਸਾਬ ਨਾਲ ਤੁਹਾਨੂੰ ਐਕਸਪਾਇਰੀ ਇਹਦੇ ਵਿੱਚ ਮਿਲਦੀ ਹੈ, ਮਹੀਨੇ ਮਹੀਨੇ ਦੀ ਐਕਸਪਾਇਰੀ ਹੈ। ਸੋ ਜਦੋਂ ਤੁਸੀਂ ਨਿਫਟੀ ਦੇ ਵਿੱਚ ਕੋਈ ਫਿਊਚਰ ਲੈਣ ਡਏ ਜੋ, ਉਹਦੇ ਵਿੱਚ ਤੁਸੀਂ ਦੇਖਣ ਡਏ ਜੋ ਕੋਈ ਪੈਟਰਨ ਬਣਿਆ ਹੈ ਵੱਡੇ ਟਾਈਮ ਫਰੇਮ ਤੇ, ਵੀਕਲੀ ਟਾਈਮ ਫਰੇਮ ਤੇ, ਡੇ ਟਾਈਮ ਫਰੇਮ ਤੇ, ਤੁਹਾਨੂੰ ਕੀ ਲੱਗਦਾ ਕਿੰਨੇ ਟਾਈਮ ਦੇ ਵਿੱਚ ਤੁਹਾਨੂੰ ਟਾਰਗੇਟ ਮਿਲ ਜੂਗਾ? ਜੇ ਤੁਹਾਨੂੰ ਲੱਗਦਾ ਇੱਕ ਮਹੀਨੇ 'ਚ ਮਿਲ ਜੂਗਾ, ਮੰਥਲੀ ਐਕਸਪਾਇਰੀ। ਜੇ ਤੁਹਾਨੂੰ ਲੱਗਦਾ ਦੋ ਮਹੀਨੇ 'ਚ ਮਿਲੂਗਾ, ਦੋ ਮੰਥ ਦੀ ਐਕਸਪਾਇਰੀ ਲੈ ਲਓ। ਜੇ ਤੁਹਾਨੂੰ ਲੱਗਦਾ ਤਿੰਨ ਮਹੀਨੇ 'ਚ ਮਿਲੂਗਾ, ਤਿੰਨ ਮੰਥ ਦੀ ਐਕਸਪਾਇਰੀ ਲੈ ਲਓ। ਹੁਣ ਫਿਲਹਾਲ ਆਪਾਂ ਸਤੰਬਰ ਵਾਲੀ ਐਕਸਪਾਇਰੀ ਦੇ ਉੱਤੇ ਕਲਿੱਕ ਕਰਦੇ ਹਾਂ ਤੇ ਉਸ ਤੋਂ ਬਾਅਦ ਅੱਗੇ ਦਾ ਪ੍ਰੋਸੀਜਰ ਜਾਣਦੇ ਹਾਂ। ਅੱਗੇ ਦੇਖੋ ਇੱਦਾਂ ਆਊਗਾ, ਬਾਏ ਸੈਲ, ਸਿੰਪਲ ਲੌਜਿਕ। ਜਿਵੇਂ ਦੇਖੋ ਇੰਟਰਾਡੇ ਦੇ ਵਿੱਚ ਆਉਂਦਾ ਹੈ ਕਿ ਜੇ ਦੇਖੋ ਤੁਹਾਨੂੰ ਲੱਗਦਾ ਨਿਫਟੀ ਉੱਤੇ ਜਾਊਗੀ, ਬਾਏ ਕਰਨਾ। ਜੇ ਤੁਹਾਨੂੰ ਲੱਗਦਾ ਨਿਫਟੀ ਥੱਲੇ ਜਾਊਗੀ, ਫਿਰ ਆਪਾਂ ਸੈਲ ਕਰਨਾ। ਸਿੰਪਲ ਦੋ ਹੀ ਚੀਜ਼ਾਂ ਹੈ। ਹੁਣ ਆਪਾਂ ਇੱਥੇ ਬਾਏ ਦੇ ਉੱਤੇ ਕਲਿੱਕ ਕਰਦੇ ਹਾਂ। ਬਾਏ ਤੇ ਕਲਿੱਕ ਕੀਤਾ। ਹੁਣ ਇੱਥੇ ਦੇਖੋ ਧਿਆਨ ਨਾਲ, ਇਹ ਡਿਫਰੈਂਟ ਕਿਉਂ ਆ, ਇਹ ਡਿਫਰੈਂਟ ਕਿਉਂ ਆਪਸ਼ਨ ਟ੍ਰੇਡਿੰਗ ਤੋਂ, ਇਹ ਸਮਝੋ। ਹੁਣ ਦੇਖੋ ਇਹਦੇ ਵਿੱਚ ਪ੍ਰਾਈਸ ਚੱਲਣ ਡਿਆ ਨਿਫਟੀ ਦਾ ਚੌਵੀ ਹਜ਼ਾਰ ਨੌ ਸੌ ਨੌ ਰੁਪਏ ਤੇ ਚਾਲੀ ਪੈਸੇ, ਤੇ ਜੇ ਬਾਏ ਕਰਨਾ ਇਸੇ ਪ੍ਰਾਈਸ ਤੇ ਹੋਊਗਾ। ਇਹਦੇ ਵਿੱਚ ਕੋਈ ਪ੍ਰੀਮੀਅਮ ਨਹੀਂ ਹੈਗਾ। ਜਿਵੇਂ ਆਪਾਂ ਆਪਸ਼ਨ ਟ੍ਰੇਡ ਕਰਦੇ ਹਾਂ, ਨਿਫਟੀ ਦਾ ਪ੍ਰਾਈਸ ਚੱਲਣ ਡਿਆ ਚੌਵੀ ਪੰਜੀ ਹਜ਼ਾਰ ਤੇ, ਪਰ ਆਪਸ਼ਨ ਦਾ ਜਿਹੜਾ ਪ੍ਰਾਈਸ ਹੁੰਦਾ, ਜਿਹੜਾ ਆਪਾਂ ਸਟ੍ਰਾਈਕ ਪ੍ਰਾਈਸ ਲੈਂਦੇ, ਉਹਦਾ ਪ੍ਰਾਈਸ ਅਲੱਗ ਹੁੰਦਾ। ਉਹਦਾ ਪ੍ਰਾਈਸ ਹੁੰਦਾ ਸੌ, ਡੇਢ ਸੌ, ਤਿੰਨ ਸੌ, ਇਸ ਤਰ੍ਹਾਂ ਕਰਕੇ ਅਲੱਗ ਹੁੰਦਾ ਪ੍ਰਾਈਸ। ਸੋ ਉਹਦੇ ਵਿੱਚ ਸਟਾਪ ਲਾਸ ਵੀ ਜੇ ਲਾਉਣਾ ਹੁੰਦਾ, ਆਪਾਂ ਉਸ ਪ੍ਰਾਈਸ ਦੇ ਹਿਸਾਬ ਨਾਲ ਲਾਉਂਦੇ ਹਾਂ। ਪਰ ਇਹਦੇ ਵਿੱਚ ਪ੍ਰਾਈਸ ਉਹੀ ਆ। ਜਿਸ ਤਰ੍ਹਾਂ ਸਟਾਕ ਦੇ ਵਿੱਚ ਜੇ ਤੁਸੀਂ ਸਵਿੰਗ ਟ੍ਰੇਡ ਕਰੋਗੇ, ਇੰਟਰਾਡੇ ਕਰੋਗੇ, ਲੰਮੇ ਟਾਈਮ ਵਾਸਤੇ ਇਨਵੈਸਟ ਕਰੋਗੇ, ਜਿਹੜਾ ਸਟਾਕ ਦਾ ਪ੍ਰਾਈਸ ਚੱਲਣ ਡਿਆ ਉਹਦੇ ਹਿਸਾਬ ਨਾਲ ਤੁਹਾਡੀ ਐਂਟਰੀ ਹੋਣੀ ਹੈ, ਉਹਦੇ ਹਿਸਾਬ ਨਾਲ ਤੁਹਾਡਾ ਸਟਾਪ ਲਾਸ ਹੋਣਾ। ਸੋ ਇਹਦੇ ਵਿੱਚ ਉਹੀ ਚੀਜ਼ ਆ ਕਿ ਇਸੇ ਪ੍ਰਾਈਸ ਦੇ ਹਿਸਾਬ ਨਾਲ ਜਿਹੜਾ ਨਿਫਟੀ ਦਾ ਪ੍ਰਾਈਸ ਚੱਲਣ ਡਿਆ ਚੌਵੀ ਹਜ਼ਾਰ ਨੌ ਸੌ ਨੌ ਰੁਪਏ ਚਾਲੀ ਪੈਸੇ, ਇਹਦੇ ਹਿਸਾਬ ਨਾਲ ਐਂਟਰੀ ਹੋਣੀ ਹੈ, ਇਸੇ ਹਿਸਾਬ ਨਾਲ ਤੁਹਾਡਾ ਸਟਾਪ ਲਾਸ ਲੱਗਣਾ। ਇਹ ਸਭ ਤੋਂ ਵਧੀਆ ਚੀਜ਼ ਮੈਨੂੰ ਇਹਦੀ ਲੱਗੀ, ਕਿਉਂਕਿ ਇਹਦੇ ਵਿੱਚ ਦੋ ਪ੍ਰਾਈਸ ਵਾਲਾ ਪੰਗਾ ਨਹੀਂਗਾ, ਪ੍ਰੀਮੀਅਮ ਵਾਲਾ ਪੰਗਾ ਨਹੀਂਗਾ। ਸੋ ਇਹਦੇ ਵਿੱਚ ਸਟਾਪ ਲਾਸ ਲਾਉਣਾ ਵੀ ਆਸਾਨ ਹੈ ਤੁਹਾਨੂੰ। ਤੇ ਪਲੱਸ ਸਭ ਤੋਂ ਵੱਡੀ ਚੀਜ਼, ਹੁਣ ਦੇਖੋ ਜੇ ਤੁਹਾਨੂੰ ਲੱਗਦਾ ਕਿ ਨਿਫਟੀ ਥੱਲੇ ਜਾਊਗੀ, ਸੋ ਫਿਰ ਤੁਸੀਂ ਕੀ ਕਰੋਗੇ? ਇੱਥੋਂ ਸੈੱਲ ਕਰੋਗੇ, ਫਿਊਚਰ ਸੈੱਲ ਕਰੋਗੇ। ਫਿਊਚਰ ਸੈੱਲ ਕਰਤਾ ਤੇ ਫਿਊਚਰ ਸੈੱਲ ਤੁਸੀਂ ਕਰਤਾ ਤੇ ਉਸ ਤੋਂ ਬਾਅਦ ਆ ਨਿਫਟੀ ਮੰਨ ਲਓ ਕਿ ਹੁਣ ਪੰਜੀ ਹਜ਼ਾਰ ਦੇ ਕਰੀਬ ਹੈ, ਇੱਥੋਂ ਚੱਲ ਜਾਂਦੀ ਚੌਵੀ ਹਜ਼ਾਰ ਤੇ, ਮੰਨ ਲਓ ਹਜ਼ਾਰ ਪੁਆਇੰਟ ਥੱਲੇ ਜਾਂਦੀ, ਹਜ਼ਾਰ ਪੁਆਇੰਟ ਦਾ ਤੁਹਾਨੂੰ ਪ੍ਰੋਫਿਟ ਹੋ ਗਿਆ। ਹੁਣ ਜਿਹੜੇ ਹਜ਼ਾਰ ਪੁਆਇੰਟ ਇਹਦੇ ਵਿੱਚ ਇਹਨੇ ਕਵਰ ਕੀਤੇ ਆ ਨਾ, ਇੱਥੇ ਤੁਹਾਨੂੰ ਪੂਰੇ ਹਜ਼ਾਰ ਪੁਆਇੰਟ ਦਾ ਪ੍ਰੋਫਿਟ ਹੋ ਜਾਊਗਾ, ਪੂਰੇ ਹਜ਼ਾਰ ਪੁਆਇੰਟ ਦਾ। ਜੇ ਤੁਸੀਂ ਆਪਸ਼ਨ ਟ੍ਰੇਡ ਕਰਦੇ ਜੋ ਸੇਮ ਇਸੇ ਸਿਚੁਏਸ਼ਨ ਦੇ ਵਿੱਚ, ਸੋ ਉਹਦੇ ਵਿੱਚ ਕੀ ਆ, ਹਜ਼ਾਰ ਪੁਆਇੰਟ ਥੱਲੇ ਗਈ ਮਾਰਕੀਟ, ਪਰ ਤੁਹਾਨੂੰ ਪ੍ਰੋਫਿਟ ਜਿਹੜਾ ਆਪਸ਼ਨ ਦੇ ਵਿੱਚ ਹੋਊਗਾ ਪੰਜ ਸੌ ਦਾ, ਛੇ ਸੌ ਦਾ ਹੋਊਗਾ, ਇਹ ਤੋਂ ਜ਼ਿਆਦਾ ਨਹੀਂ ਹੁੰਦਾ। ਇਹਦੇ ਵਿੱਚ ਪੂਰਾ ਹਜ਼ਾਰ ਦਾ ਹਜ਼ਾਰ ਹੋ ਜਾਊਗਾ, ਕਿਉਂਕਿ ਆਪਸ਼ਨ ਦੇ ਵਿੱਚ ਪ੍ਰੀਮੀਅਮ ਡੀਕੇ ਹੁੰਦਾ, ਇਹਦੇ ਵਿੱਚ ਪ੍ਰੀਮੀਅਮ ਹੈਗਾ ਨਹੀਂਗਾ। ਹੁਣ ਇਹਦੇ ਵਿੱਚ ਦੇਖੋ ਉੱਤੇ ਕੁਆਂਟੀਟੀ ਸਾਈਜ਼ ਪੰਜੀ ਦਾ ਲੋਟ ਇਹਦੇ ਵਿੱਚ ਆ ਤੇ ਪੰਜੀ ਦਾ ਹੀ ਆਪਸ਼ਨ ਦੇ ਵਿੱਚ, ਸੇਮ ਉਸੇ ਤਰ੍ਹਾਂ। ਹੁਣ ਇਹਦੇ ਵਿੱਚ ਜੇ ਹਜ਼ਾਰ ਪੁਆਇੰਟ ਦੀ ਆਪਾਂ ਗੱਲ ਕਰੀਏ, ਹਜ਼ਾਰ ਪੁਆਇੰਟ ਜੇ ਥੱਲੇ ਜਾਂਦਾ ਆ ਤੇ ਪੰਜੀ ਕੁਆਂਟੀਟੀ ਆਪਾਂ ਲਈ ਆ, ਪੰਜੀ ਕੁਆਂਟੀਟੀ ਮਿਨੀਮਮ ਲੈਣੀ ਪੈਣੀ, ਇਹ ਤੋਂ ਘੱਟ ਤਾਂ ਆਪਾਂ ਲੈ ਨਹੀਂ ਸਕਦੇ। ਸੋ ਉਹਦੇ ਹਿਸਾਬ ਦੇ ਨਾਲ ਜਿਹੜਾ ਆਪਣਾ ਪ੍ਰੋਫਿਟ ਹੁੰਦਾ ਆ, ਹਜ਼ਾਰ ਪੁਆਇੰਟ ਥੱਲੇ ਜਾਂਦੇ ਪੰਜੀ ਹਜ਼ਾਰ ਦਾ ਪ੍ਰੋਫਿਟ ਹੋ ਜਾਂਦਾ ਆ। ਤੇ ਹੁਣ ਆਪਾਂ ਗੱਲ ਕਰ ਲੈਣੇ ਪੈਸੇ ਕਿੰਨੇ ਦੀ ਲੋੜ ਹੈ। ਪੈਸਾ ਦੇਖ ਲਓ ਥੱਲੇ, ਸੱਤਰ ਹਜ਼ਾਰ ਇੱਕ ਸੌ ਪਚਾਨਵੇਂ ਰੁਪਏ ਦੀ ਲੋੜ ਆ। ਜੇ ਆਪਾਂ ਫਿਊਚਰ ਸੈੱਲ ਕਰਨਾ ਨਿਫਟੀ ਦਾ, ਫਿਰ ਇੰਨੇ ਪੈਸੇ ਦੀ ਆਪਾਂ ਨੂੰ ਲੋੜ ਹੈ ਘੱਟੋ ਘੱਟ। ਤੇ ਬਾਕੀ ਇਹ ਸਭ ਤੋਂ ਸਸਤਾ ਹੈ, ਨਿਫਟੀ ਦਾ ਫਿਊਚਰ ਸਭ ਤੋਂ ਸਸਤਾ ਹੈ, ਤੇ ਜਿਹੜੇ ਦੂਜੇ ਬੈਂਕ ਨਿਫਟੀ ਦਾ ਜਿਹੜਾ ਇਹ ਤੋਂ ਮਹਿੰਗਾ ਹੈ, ਸਟਾਕਸ ਦਾ ਜਿਹੜਾ ਉਹ ਤੋਂ ਵੀ ਮਹਿੰਗਾ ਹੁੰਦਾ ਹੈ। ਸੋ ਇਹ ਤਾਂ ਹੋ ਗਿਆ ਆਪਣਾ ਨਿਫਟੀ ਬਾਰੇ। ਹੁਣ ਆਪਾਂ ਸਟਾਕਸ ਬਾਰੇ ਵੀ ਗੱਲ ਕਰ ਲੈਣੇ, ਸਟਾਕਸ ਦਾ ਫਿਊਚਰ ਆਪਾਂ ਕਿਵੇਂ ਕਰਨਾ। ਸਿੰਪਲ ਆਪਾਂ ਦੇਖੋ ਇੱਥੇ ਸਰਚ ਹੀ ਕਰਨਾ ਹੈ। ਆਪਾਂ ਇੱਥੇ ਰਿਲਾਇੰਸ ਸਰਚ ਕਰਦੇ ਹਾਂ, ਰਿਲਾਇੰਸ ਤੇ ਐਫ ਯੂ ਟੀ ਲਿਖਤਾ ਆਪਾਂ ਫਿਊਚਰ। ਦੇਖੋ ਸਤੰਬਰ ਦਾ ਫਿਊਚਰ ਆ ਗਿਆ। ਹੁਣ ਇੱਥੇ ਆਪਾਂ ਬਾਏ ਦੇ ਉੱਤੇ ਕਲਿੱਕ ਕਰਦੇ ਹਾਂ। ਹੁਣ ਇੱਥੇ ਦੇਖੋ ਪ੍ਰਾਈਸ ਕਿੰਨਾ ਆਉਣ ਡਿਆ। ਇਹਦੇ ਵਾਸਤੇ ਆਪਾਂ ਨੂੰ ਇੱਕ ਲੱਖ ਤੀਹ ਹਜ਼ਾਰ ਤਿੰਨ ਸੌ ਇਕਵੰਜਾ ਰੁਪਏ ਪੇ ਕਰਨੇ ਪੈਣੇ ਆ। ਸੋ ਸਟਾਕ ਦੇ ਵਿੱਚ ਜੇ ਆਪਾਂ ਕਰਨਾ ਫਿਰ ਜ਼ਿਆਦਾ ਪੈਸੇ ਲੱਗਦੇ ਆ ਆਪਾਂ ਨੂੰ। ਇੰਡੈਕਸ ਸਪੈਸ਼ਲੀ ਜੇ ਨਿਫਟੀ 'ਚ ਕਰਨਾ ਫਿਰ ਸਭ ਤੋਂ ਘੱਟ ਪੈਸੇ ਆਪਣੇ ਲੱਗਦੇ ਆ, ਪਰ ਇਹਦੇ ਵਿੱਚ ਪ੍ਰੋਫਿਟ ਦੇ ਚਾਂਸ ਬਹੁਤ ਜ਼ਿਆਦਾ, ਕਿਉਂਕਿ ਪ੍ਰੀਮੀਅਮ ਡੀਕੇ ਦੇ ਵਿੱਚ ਹੋਣਾ ਨਹੀਂਗਾ। ਤੇ ਬਾਕੀ ਇਹਦੇ ਵਾਸਤੇ ਹੋਰ ਵੀ ਚਲੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਤਰੀਕੇ ਦੱਸਾਂਗੇ ਜਿਨ੍ਹਾਂ ਨੂੰ ਅਜਮਾ ਕੇ, ਜਿਨ੍ਹਾਂ ਤਰੀਕਿਆਂ ਨੂੰ ਤੁਸੀਂ ਇਸਤੇਮਾਲ ਕਰਕੇ ਇੱਕ ਵਧੀਆ ਪ੍ਰੋਫਿਟ ਜਨਰੇਟ ਕਰ ਸਕਦੇ ਹੋ। ਤੇ ਸਟਾਕਸ ਦੇ ਵਿੱਚ ਜੇ ਫਿਊਚਰ ਤੁਸੀਂ ਸਵਿੰਗ ਟ੍ਰੇਡ ਦੇ ਹਿਸਾਬ ਨਾਲ ਕਰਦੇ ਜੋ ਕਿ ਕਿਸੇ ਸਟਾਕ ਦੇ ਵਿੱਚ ਬਹੁਤ ਵਧੀਆ ਪੈਟਰਨ ਬਣਿਆ ਤੇ ਉਹਨੇ ਆਉਣ ਵਾਲੇ ਮਹੀਨੇ ਜਾਂ ਫਿਰ ਡੇਢ ਮਹੀਨੇ ਦੇ ਵਿੱਚ ਉੱਤੇ ਹੀ ਜਾਣਾ ਹੈ, ਤੇ ਫਿਊਚਰ ਜੇ ਤੁਸੀਂ ਕਰਦੇ ਜੋ ਕੁਆਂਟੀਟੀ ਤੁਹਾਨੂੰ ਜ਼ਿਆਦਾ ਮਿਲ ਜਾਂਦੀ ਹੈ ਤੇ ਉਹਦੇ ਵਿੱਚ ਤੁਹਾਡਾ ਘੱਟ ਪੈਸੇ ਦੇ ਵਿੱਚ ਇੱਕ ਬਹੁਤ ਵੱਡਾ ਪ੍ਰੋਫਿਟ ਹੋ ਸਕਦਾ। ਸੋ ਇਹ ਸੀ ਫਿਊਚਰ ਬਾਰੇ।